Welcome to Punjabi Job Studioz educational channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ Punjabi Job Studioz YouTube channel ਤੇ। ਦੋਸਤੋ, ਅੱਜ ਆਪਾਂ ਤੁਹਾਡੇ ਲਈ ਨਵੀਂ ਅਪਡੇਟ ਲੈ ਕੇ ਆਏ ਹਾਂ, ਜਿਸ ਵਿੱਚ ਮੁੰਡੇ ਅਤੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ ਨੇ। ਇਹ ਭਰਤੀ ਸੈਂਟਰ ਸਰਕਾਰ ਵੱਲੋਂ ਕੱਢੀ ਗਈ ਹੈ। ਨੌਜਵਾਨ ਮੁੰਡੇ ਕੁੜੀਆਂ ਲਈ ਬਹੁਤ ਹੀ ਸੁਨਹਿਰੀ ਮੌਕਾ ਹੈ। ਇਸ ਦੇ ਲਈ ਕਿਵੇਂ ਤੁਸੀਂ ਅਪਲਾਈ ਕਰਨਾ, ਕੁਆਲੀਫਿਕੇਸ਼ਨ, ਫੀਸ ਕਿੰਨੀ ਰਹੇਗੀ, ਕੀ ਇਸ ਦੀ ਆਖਰੀ ਮਿਤੀ ਹੈ, ਇਹ ਸਭ ਕੁਝ ਤੁਹਾਨੂੰ ਦੱਸਾਂਗੇ ਵੀਡੀਓ ਵਿੱਚ। ਅੱਗੇ ਵਧਣ ਤੋਂ ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਤਾਂ ਜੋ ਪੰਜਾਬ ਅਤੇ ਸੈਂਟਰ ਸਰਕਾਰ ਦੀਆਂ ਆਉਣ ਵਾਲੀਆਂ ਅਪਡੇਟਸ ਦੀ ਜਾਣਕਾਰੀ ਤੁਹਾਨੂੰ ਮਿਲ ਸਕੇ। ਚਲੋ ਦੋਸਤੋ, ਬਿਨਾਂ ਕੋਈ ਦੇਰੀ ਕੀਤੇ ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਵੱਲ ਅਤੇ ਗੱਲ ਕਰਦੇ ਹਾਂ ਭਰਤੀ ਦੀ। ਤਾਂ ਦੋਸਤੋ, ਸਕਰੀਨ ਤੇ ਤੁਸੀਂ ਦੇਖ ਸਕਦੇ ਹੋ, ਇਹ ਨੋਟੀਫਿਕੇਸ਼ਨ SSC CPO ਵੱਲੋਂ ਜਾਰੀ ਕੀਤਾ ਗਿਆ ਹੈ। ਇਹ ਸਬ ਇੰਸਪੈਕਟਰ ਦੀ ਭਰਤੀ ਦਿੱਲੀ police ਅਤੇ CAPF, ਯਾਨੀ ਕਿ ਸੈਂਟਰਲ ਆਰਮਡ police ਫੋਰਸ ਵਿੱਚ ਰੱਖੀ ਗਈ ਹੈ। ਇਸ ਭਰਤੀ ਵਿੱਚ 3003 ਪੋਸਟਾਂ ਫਿਲ ਕੀਤੀਆਂ ਜਾਣਗੀਆਂ। ਇਸ ਭਰਤੀ ਲਈ ਐਲੀਜੀਬਿਲਟੀ, ਫੀਸ, ਲਾਸਟ ਡੇਟ, ਕਿਵੇਂ ਅਪਲਾਈ ਕਰਨਾ, ਵੀਡੀਓ ਵਿੱਚ ਤੁਹਾਨੂੰ ਦੱਸਾਂਗੇ। ਦੋਸਤੋ, SSC CPO ਵੱਲੋਂ ਸਬ ਇੰਸਪੈਕਟਰ ਦੀ ਭਰਤੀ 26 ਸਤੰਬਰ ਤੋਂ ਸ਼ੁਰੂ ਹੋ ਕੇ 16 ਅਕਤੂਬਰ ਤੱਕ ਹੈ। ਕੁਝ ਦਿਨ ਪਹਿਲਾਂ ਆਪਾਂ ਕਾਂਸਟੇਬਲ ਰੈਂਕ ਦੀ ਭਰਤੀ ਦੀ ਗੱਲ ਕੀਤੀ ਸੀ, ਬਟ ਇਹ ਜੋ ਹੈ ਭਰਤੀ, ਇਹ ਸਬ ਇੰਸਪੈਕਟਰ ਰੈਂਕ ਦੀ ਭਰਤੀ ਹੈ। ਦੋਸਤੋ, ਇਹ ਭਰਤੀ ਆਨਲਾਈਨ ਹੀ ਅਪਲਾਈ ਹੋਏਗੀ ਅਤੇ ਇਹਨਾਂ ਦੀ ਜੋ ਅਫੀਸ਼ੀਅਲ ਵੈਬਸਾਈਟ ਹੈ ssc.gov.in। ਦੋਸਤੋ, ਜਿਹੜੀ ਪਹਿਲਾਂ ਵਾਲੀ ਪੁਰਾਣੀ ਸਾਈਟ ਹੈ ssc.nic.in, ਉਹ ਨਹੀਂ ਚੱਲੇਗੀ। ਦੋਸਤੋ, ਇਹਨਾਂ ਦੀ ਜੋ ਨਵੀਂ ਵੈਬਸਾਈਟ ਹੈ ssc.gov.in, ਉਸ ਤੇ ਹੀ ਇਹ ਭਰਤੀ ਆਈ ਹੈ ਅਤੇ ਉਸ ਤੇ ਹੀ ਅਪਲਾਈ ਹੋਵੇਗੀ। ਜਿਹੜੇ ਉਮੀਦਵਾਰ ਇਸ ਭਰਤੀ ਲਈ ਚਾਹਵਾਨ ਨੇ, ਉਹਨਾਂ ਲਈ ਬਹੁਤ ਵਧੀਆ ਮੌਕਾ ਹੈ। ਇਸ ਭਰਤੀ ਨੂੰ ਅਪਲਾਈ ਕਰਨ ਲਈ ਆਨਲਾਈਨ ਐਪਲੀਕੇਸ਼ਨ ਦਾ ਲਿੰਕ ਜੋ ਹੈ, ਉਹ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਮਿਲ ਜਾਵੇਗਾ। ਦੋਸਤੋ, ਇਸ ਭਰਤੀ ਦੀ ਆਨਲਾਈਨ ਰਜਿਸਟ੍ਰੇਸ਼ਨ 26 ਸਤੰਬਰ ਤੋਂ ਸ਼ੁਰੂ ਹੋ ਚੁੱਕੀ ਹੈ ਅਤੇ ਆਖਰੀ ਮਿਤੀ ਜੋ ਹੈ, ਉਹ 16 ਅਕਤੂਬਰ 2025 ਹੈ। ਆਨਲਾਈਨ ਫੀਸ ਭਰਨ ਦੀ ਜੋ ਆਖਰੀ ਮਿਤੀ ਰਹੇਗੀ, ਉਹ 17 ਅਕਤੂਬਰ 2025 ਰਹੇਗੀ। ਅਗਰ ਆਨਲਾਈਨ ਫਾਰਮ ਭਰਦੇ ਹੋਏ, ਐਪਲੀਕੇਸ਼ਨ ਫਾਰਮ ਭਰਦੇ ਹੋਏ ਤੁਹਾਡੇ ਤੋਂ ਕੋਈ ਮਿਸਟੇਕ ਹੋ ਗਈ ਹੈ, ਤਾਂ ਉਸ ਨੂੰ ਕਰੈਕਸ਼ਨ ਕਰਨ ਦੀ ਡੇਟ ਜੋ ਹੈ, ਉਹ 24 ਤੋਂ 26 ਅਕਤੂਬਰ ਰਾਤ 11 ਵਜੇ ਤੱਕ ਰਹੇਗੀ। ਅੱਗੇ ਆਪਾਂ ਗੱਲ ਕਰਦੇ ਹਾਂ ਫੀਸ ਸਟਰਕਚਰ ਦੀ। ਇਸ ਦੀ ਫੀਸ ਰਹੇਗੀ ਜਨਰਲ, OBC, EWS ਲਈ 100 ਰੁਪਏ ਰਹੇਗੀ। ਅਗਰ ਤੁਸੀਂ SC ST caste ਨੂੰ ਬਿਲੋਂਗ ਕਰਦੇ ਹੋ, ਤਾਂ ਇਸ ਦੇ ਲਈ ਕੋਈ ਫੀਸ ਨਹੀਂ ਹੈ। ਦੋਸਤੋ, ਫੀਮੇਲ ਕੈਂਡੀਡੇਟਸ ਦੀ ਵੀ ਕੋਈ ਫੀਸ ਨਹੀਂ ਹੈ ਇਸ ਨੂੰ ਅਪਲਾਈ ਕਰਨ ਦੇ ਲਈ। ਫੀਸ ਵੀ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੇ ਹੀ ਪੇ ਹੋਏਗੀ, ਕੋਈ ਅਦਰ ਮੋਡ ਨਹੀਂ ਹੈ ਫੀ ਪੇ ਕਰਨ ਦਾ। ਅੱਗੇ ਆਪਾਂ ਗੱਲ ਕਰ ਲੈਂਦੇ ਹਾਂ ਜੀ ਉਮਰ ਸੀਮਾ ਦੀ, ਕਿ ਇਸ ਭਰਤੀ ਲਈ ਏਜ ਰਹੇਗੀ। ਇਸ ਭਰਤੀ ਦੀ ਉਮਰ ਸੀਮਾ ਜੋ ਹੈ, ਘੱਟੋ ਘੱਟ ਹੋਵੇਗੀ 20 ਸਾਲ ਅਤੇ ਵੱਧ ਤੋਂ ਵੱਧ ਹੋਵੇਗੀ 25 ਸਾਲ। ਜੋ ਏਜ ਰਿਲੈਕਸੇਸ਼ਨ ਹੈ, ਉਹ ਤੁਹਾਨੂੰ ਦਿੱਤੀ ਜਾਵੇਗੀ ਕੈਟਾਗਰੀ ਵਾਈਜ਼। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਇਸ ਭਰਤੀ ਲਈ ਯੋਗਤਾ ਬਾਰੇ। ਤਾਂ ਦੋਸਤੋ, ਐਜੂਕੇਸ਼ਨ ਕੁਆਲੀਫਿਕੇਸ਼ਨ ਜੋ ਇਸ ਲਈ ਚਾਹੀਦੀ ਹੈ, ਉਹ ਚਾਹੀਦੀ ਹੈ bachelor degree in any stream, ਯਾਨੀ ਕਿ ਕਿਸੇ ਵੀ ਸਟਰੀਮ ਦੇ ਵਿੱਚ ਤੁਹਾਡੀ ਡਿਗਰੀ ਹੋਵੇ, ਬੈਚਲਰ ਡਿਗਰੀ ਹੋਵੇ। ਇਹ ਯੋਗਤਾ ਘੱਟੋ ਘੱਟ ਰੱਖੀ ਗਈ ਹੈ ਇਸ ਭਰਤੀ ਦੇ ਲਈ। ਦੋਸਤੋ, ਅਗਰ ਤੁਸੀਂ ਸਬ ਇੰਸਪੈਕਟਰ ਲਈ ਦਿੱਲੀ police ਦੇ ਵਿੱਚ ਅਪਲਾਈ ਕਰਦੇ ਹੋ, ਤਾਂ ਤੁਹਾਡੇ ਕੋਲੇ LMV licence ਹੋਣਾ ਜ਼ਰੂਰੀ ਹੈ, ਉਹ ਵੀ ਸਿਰਫ ਮੇਲ ਕੈਂਡੀਡੇਟਸ ਲਈ, ਫੀਮੇਲਸ ਲਈ ਕੋਈ ਜ਼ਰੂਰੀ ਨਹੀਂ ਹੈ। ਮੇਲ ਕੈਂਡੀਡੇਟਸ ਲਈ LMV licence ਹੋਣਾ ਜ਼ਰੂਰੀ ਹੈ। ਇਹ ਕੰਡੀਸ਼ਨ ਸਿਰਫ ਦਿੱਲੀ police ਲਈ ਹੈ। ਅਗਰ ਤੁਸੀਂ CAPF, Central Armed Police Force ਲਈ ਅਪਲਾਈ ਕਰਦੇ ਹੋ ਸਬ ਇੰਸਪੈਕਟਰ ਰੈਂਕ ਦੇ ਲਈ, ਤਾਂ ਤੁਹਾਡੇ ਕੋਲ LMV licence ਅਗਰ ਨਹੀਂ ਵੀ ਹੈ, ਤਾਂ ਵੀ ਤੁਸੀਂ ਐਲੀਜੀਬਲ ਹੋ ਉਹ ਭਰਤੀ ਦੇਖਣ ਲਈ। ਹੁਣ ਆਪਾਂ ਜੇ ਅੱਗੇ ਗੱਲ ਕਰੀਏ ਪੇ ਸਕੇਲ ਦੀ, ਤਾਂ ਪੇ ਸਕੇਲ ਇਸ ਦੇ ਵਿੱਚ 6ਵਾਂ ਪੇ ਸਕੇਲ ਲੈਵਲ ਦਿੱਤਾ ਜਾਵੇਗਾ, ਯਾਨੀ ਕਿ 35,400 ਤੋਂ 1,12,400 ਤੱਕ CAPF ਦੇ ਵਿੱਚ ਸੈਲਰੀ ਰਹੇਗੀ ਸਬ ਇੰਸਪੈਕਟਰ ਦੀ। ਸੇਮ ਸੈਲਰੀ ਹੀ sub inspector male female in Delhi Police, Delhi Police ਲਈ ਵੀ ਸੇਮ ਸੈਲਰੀ ਰਹੇਗੀ ਅਤੇ ਸੇਮ ਪੇ ਸਕੇਲ ਰਹੇਗਾ। CAPF ਦੇ ਵਿੱਚ ਤੁਹਾਡੀ ਜੋ ਪੋਸਟਿੰਗ ਰਹੇਗੀ, ਉਹ ਆਲ ਇੰਡੀਆ ਦੇ ਵਿੱਚ ਕਿਤੇ ਵੀ ਹੋ ਸਕਦੀ ਹੈ, ਬਟ ਦਿੱਲੀ police ਦੇ ਵਿੱਚ ਇਦਾਂ ਨਹੀਂ ਹੋਵੇਗਾ। ਦਿੱਲੀ police ਦੇ ਵਿੱਚ ਤੁਹਾਡੀ ਜੋ ਪੋਸਟਿੰਗ ਰਹੇਗੀ, ਉਹ ਦਿੱਲੀ ਦੇ ਵਿੱਚ ਹੀ ਰਹੇਗੀ।
ਦੋਸਤੋ, ਇਸ ਦੇ ਵਿੱਚ ਅਗਰ ਆਪਾਂ ਗੱਲ ਕਰੀਏ ਵੈਕੈਂਸੀਆਂ ਦੀ, ਤਾਂ ਵੈਕੈਂਸੀਆਂ ਇਸ ਪ੍ਰਕਾਰ ਹੋਣਗੀਆਂ। Sub Inspector GD in CAPF ਦੇ ਵਿੱਚ ਟੋਟਲ ਵੈਕੈਂਸੀਆਂ 2861 ਹੋਣਗੀਆਂ ਅਤੇ ਐਕਸ ਸਰਵਿਸਮੈਨਸ ਲਈ 286 ਗੱਲ ਕਰੀਏ ਦਿੱਲੀ police ਦੀ, ਤਾਂ ਦਿੱਲੀ police ਦੇ ਵਿੱਚ ਮੇਲ ਦੀਆਂ ਜੋ ਵੈਕੈਂਸੀਆਂ ਹੋਣਗੀਆਂ, ਉਹ ਹੋਣਗੀਆਂ ਟੋਟਲ 142 ਪੋਸਟਾਂ ਅਤੇ 70 ਪੋਸਟਾਂ ਦਿੱਲੀ police ਦੇ ਵਿੱਚ ਫੀਮੇਲ ਕੈਂਡੀਡੇਟਸ ਦੀਆਂ ਹੋਣਗੀਆਂ।
ਵੈਕੈਂਸੀਆਂ ਹੋਣਗੀਆਂ। ਐਗਜ਼ਾਮ ਦਾ ਜੋ ਸੈਂਟਰ ਹੋਏਗਾ ਪੰਜਾਬ ਦੇ ਵਿੱਚ, ਉਹ ਹੋਣਗੇ ਲੁਧਿਆਣਾ, ਜਲੰਧਰ, ਅੰਮ੍ਰਿਤਸਰ ਅਤੇ ਪਟਿਆਲਾ। ਦੋਸਤੋ, ਇਹਨਾਂ ਚਾਰਾਂ ਸੈਂਟਰਾਂ ਦੇ ਵਿੱਚੋਂ ਕੋਈ ਵੀ ਇੱਕ ਸੈਂਟਰ ਸਿਲੈਕਟ ਕਰ ਸਕਦੇ ਹੋ ਤੁਸੀਂ, ਪ੍ਰੈਫਰੈਂਸ ਦੇ ਸਕਦੇ ਹੋ। ਇਹ ਭਰਤੀ ਦਿੱਲੀ police ਦੇ ਵਿੱਚ ਤਾਂ ਹੈ ਹੀ ਅਤੇ CAPF ਦੇ ਵਿੱਚ ਆਉਂਦੀ ਹੈ Border Security Force, BSF, CISF, CRPF, ITBP ਅਤੇ SSB। ਤਾਂ ਦੋਸਤੋ, ਇਹ ਸੀ SSC ਵੱਲੋਂ ਜਾਰੀ ਕੀਤੀ ਗਈ ਸਬ ਇੰਸਪੈਕਟਰਾਂ ਦੀ ਭਰਤੀ 2025 ਦੀ ਜ਼ਰੂਰੀ ਜ਼ਰੂਰੀ ਡਿਟੇਲਸ ਅਤੇ ਤੁਸੀਂ ਜ਼ਿਆਦਾ ਜਾਣਕਾਰੀ ਲਈ ਇਸ ਦਾ ਅਫੀਸ਼ੀਅਲ ਨੋਟੀਫਿਕੇਸ਼ਨ ਜੋ ਹੈ, ਉਹ ਡਾਊਨਲੋਡ ਕਰ ਲਿਓ। ਉਸ ਡਾਊਨਲੋਡ ਕਰਨ ਦਾ ਜੋ ਲਿੰਕ ਹੈ, ਉਹ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਮਿਲ ਜਾਵੇਗਾ ਅਤੇ ਅਪਲਾਈ ਕਰਨ ਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਹੀ ਮਿਲ ਜਾਵੇਗਾ। ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਤੁਹਾਨੂੰ ਕਿੱਦਾਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਅਗਰ ਕਿਸੇ ਭੈਣ ਭਾਈ ਦਾ ਕੋਈ ਸਵਾਲ ਹੈ, ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਅਗਲੀ ਅਪਡੇਟ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਜੀ, ਧੰਨਵਾਦ।